Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਸਰੀ ਪੁਲਿਸ ਇੱਕ ਆਰੋਪੀ ਦੀ ਤਲਾਸ਼ ਲਈ ਮੰਗ ਰਹੀ ਹੈ ਪਬਲਿਕ ਦੀ ਸਹਾਇਤਾ। ਕਿੰਗ ਜਾਰਜ ਬੁਲੇਵਾਰਡ ਅਤੇ 98 ਐਵਨਿਊ ਤੇ ਔਰਤ ਨੂੰ ਸੈਕਸੁਅਲ ਅਸਾਲਟ ਕਰਨ ਦਾ ਮਾਮਲਾ। ਪ੍ਰੀਮੀਅਰ ਡੇਵਿਡ ਈਬੀ ਨੇ ਸਕੂਲਾਂ 'ਚ 3000 ਨਵੀਆਂ ਸੀਟਾਂ ਜੋੜਨ ਦਾ ਕੀਤਾ ਐਲਾਨ। ਸਰੀ 'ਚ 2300 ਨਵੀਆਂ ਸਪੇਸ ਬਣਨਗੀਆਂ। ਡੋਮਿਨਿਕ ਲੇਬਲਾਂਕ ਤੋਂ ਬਾਅਦ ਜਸਟਿਸ ਅਤੇ ਪਬਲਿਕ ਸੇਫਟੀ ਮਿਨਿਸਟਰ ਅਮਰੀਕਾ 'ਚ ਅਮਰੀਕਾ ਦੀ ਅਟਾਰਨੀ ਜਨਰਲ ਪੈਮ ਬੌਂਡੀ ਦੇ ਨਾਲ ਕਰਨਗੇ ਮੁਲਾਕਾਤ। ਬਾਰਡਰ ਸਿਕਿਉਰਿਟੀ ਤੇ ਹੋਵੇਗੀ ਚਰਚਾ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਸਰੀ ਪੁਲਿਸ ਨੇ ਇੱਕ ਵਿਅਕਤੀ ਦੀ ਭਾਲ ਦੇ ਲਈ ਲੋਕਾਂ ਦੀ ਮਦਦ ਲਈ ਅਪੀਲ ਕੀਤੀ ਹੈ। ਇਸ ਨੇ ਕਿੰਗ ਜਾਰਜ ਬੁਲੇਵਾਰਡ ਅਤੇ 98 ਐਵਨਿਊ ਨੇੜੇ ਮੰਗਲਵਾਰ ਸਵੇਰੇ ਇੱਕ ਬੱਸ ਸਟਾਪ ਵੱਲ ਜਾਂਦੀ ਔਰਤ ਤੋਂ ਉਸਨੇ ਫੋਨ ਦੀ ਮੰਗ ਕੀਤੀ ਹੈ। ਉਸਨੇ ਕਾਲ ਕਰਨੀ ਹੈ। ਉਸ ਤੋਂ ਬਾਅਦ ਇਸਨੇ ਉਸ ਔਰਤ ਨੂੰ ਨੇੜੇ ਦੀਆਂ ਝਾੜੀਆਂ 'ਚ ਸੁੱਟ ਦਿੱਤਾ ਤੇ ਸੈਕਸੁਅਲੀ ਅਸਾਲਟ ਕੀਤਾ। ਔਰਤ ਨੂੰ ਸੱਟਾਂ ਲੱਗੀਆਂ ਨੇ। ਜੇਕਰ ਤੁਹਾਡੇ ਕੋਲ ਇਸ ਵਿਅਕਤੀ ਸੰਬੰਧੀ ਕੋਈ ਜਾਣਕਾਰੀ ਹੈ ਤਾਂ ਸਰੀ ਪੁਲਿਸ ਨੂੰ 604-599-0502 ਦੇ ਉੱਪਰ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਇਹ ਕਾਫੀ ਬਿਜ਼ੀ ਇਲਾਕਾ ਗਾ ਤੇ ਇਸ ਤੇ ਇਸ ਤਰ੍ਹਾਂ ਦੀ ਘਟਨਾ ਵਾਪਰਨੀ ਕਾਫੀ ਜ਼ਿਆਦਾ ਚਿੰਤਾ ਵੀ ਖੜੀ ਕਰਦੀ ਹੈ। BC ਦੀ NDP ਸਰਕਾਰ ਵੱਲੋਂ ਸਰੀ ਦੇ ਵੁੱਡਲੈਂਡ ਪਾਰਕ ਐਲੀਮੈਂਟਰੀ ਵਿਖੇ ਨਵੇਂ ਮੋਡਿਊਲਸ ਐਕਸਪੈਂਸ਼ਨ ਨੂੰ ਅਗਲੇ ਹਫਤੇ ਬੈਕ ਟੂ ਸਕੂਲ ਤੋਂ ਪਹਿਲਾਂ ਸਭ ਦੇ ਸਾਹਮਣੇ ਰੱਖਿਆ ਗਿਆ। ਬੇਸ਼ੱਕ ਇਹ ਇੱਕ ਬਿਲਡਿੰਗ ਬਣੀ ਹੈ, ਪਰ ਪੋਰਟੇਬਲ ਨਾਲ ਜੂਝ ਰਹੇ ਇਸ ਸਕੂਲ ਡਿਸਟ੍ਰਿਕਟ ਨੂੰ ਵਿਦਿਆਰਥੀਆਂ ਦੀ ਲਗਾਤਾਰ ਵੱਧ ਰਹੀ ਗਿਣਤੀ ਕਾਰਨ ਕਈ ਚੁਣੌਤੀਆਂ ਨਾਲ ਜੂਝਣਾ ਪੈ ਰਿਹਾ ਹੈ। ਸਰੀ ਡਿਸਟ੍ਰਿਕਟ ਪੇਰੈਂਟ ਐਡਵਾਈਜ਼ਰੀ ਕਾਉਂਸਲ ਦੇ ਪ੍ਰੈਜ਼ੀਡੈਂਟ ਐਨੀ ਵਿਟਮੋਰ ਨੇ ਕਿਹਾ ਹੈ ਕਿ ਸਰੀ ਵਿੱਚ 16 ਐਲੀਮੈਂਟਰੀ ਸਕੂਲ ਦੇ ਵਿੱਚ ਪੋਰਟੇਬਲ ਨੇ, ਪਰ ਜਦੋਂ ਪੁੱਛਿਆ ਗਿਆ ਕਿ BC ਸਰਕਾਰ ਇਸ ਹਾਲਾਤ ਨੂੰ ਹੱਲ ਕਰਨ ਦਾ ਭਰੋਸਾ ਦੇ ਰਹੀ ਹੈ ਤਾਂ ਉਹਨਾਂ ਅਫਸੋਸ ਪ੍ਰਗਟ ਕੀਤਾ, ਜਿਨ੍ਹਾਂ ਕਿਹਾ ਹੈ ਕਿ ਗੌਰਮੈਂਟ ਦੀ ਅਨਾਉਂਸਮੈਂਟ 'ਚੋਂ ਰਿਐਲਿਟੀ ਨਹੀਂ ਜਾਪ ਰਹੀ। ਵੁੱਡਲੈਂਡ ਪਾਰਕ ਐਲੀਮੈਂਟਰੀ ਵਿੱਚ 400 ਸੀਟਾਂ ਹੋਣਗੀਆਂ। ਬ੍ਰਿਟਿਸ਼ ਕੋਲੰਬੀਆ ਦੀ ਇਨਫਰਾਸਟ੍ਰਕਚਰ ਮਿਨਿਸਟਰ ਬੋਵਿਨ ਮੋ ਨੇ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਕਿ ਜੂਨ 2023 ਤੋਂ ਜੂਨ 2024 ਦੌਰਾਨ ਬ੍ਰਿਟਿਸ਼ ਕੋਲੰਬੀਆ ਦੀ ਆਬਾਦੀ 'ਚ 2 ਲੱਖ ਲੋਕ ਸ਼ਾਮਲ ਹੋਏ ਨੇ, ਜਿਨ੍ਹਾਂ ਕਿਹਾ ਕਿ ਇਹ ਐਕਸਪੈਂਸ਼ਨ ਇਸ ਲਈ ਆਈ ਹੈ ਕਿਉਂਕਿ ਸਕੂਲ ਡਿਸਟ੍ਰਿਕਟਸ ਵਿੱਚ ਆਬਾਦੀ ਲਗਾਤਾਰ ਵੱਧ ਰਹੀ ਹੈ, ਕਿਉਂਕਿ ਇਮੀਗ੍ਰੇਸ਼ਨ ਦਾ ਨੰਬਰ ਬਹੁਤ ਜ਼ਿਆਦਾ ਰਿਹਾ ਹੈ। ਪਰ ਦੂਜੇ ਪਾਸੇ BC conservative party ਨੇ ਸਵਾਲ ਕੀਤਾ ਕਿ NDP ਦੇ ਇੰਨਾ ਲੰਮਾ ਸਮਾਂ ਸੱਤਾ 'ਚ ਰਹਿਣ ਦੇ ਬਾਵਜੂਦ ਸਰੀ ਵਿੱਚ ਪੋਰਟੇਬਲ ਦੀ ਵਰਤੋਂ ਹੋ ਰਹੀ ਹੈ ਅਤੇ ਸਰਕਾਰ ਕਲਾਸਰੂਮ ਪੂਰੇ ਕਰਨ 'ਚ ਫੇਲ ਸਾਬਤ ਹੋਈ ਹੈ। ਸਰੀ ਵਾਈਟ ਰੌਕ ਤੋਂ MLA Trevor ਹੈਲਫੋਰਡ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਡਿਸਟ੍ਰਿਕਟ ਵਿੱਚ ਆਬਾਦੀ ਵੱਧ ਰਹੀ ਹੈ ਅਤੇ 8 ਸਾਲ ਸੱਤਾ ਵਿੱਚ ਰਹਿਣ ਵਾਲੀ ਸਰਕਾਰ ਲਈ ਇਹ ਹੈਰਾਨੀ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਸਰਕਾਰ ਅਨੁਸਾਰ ਸਰੀ ਵਿੱਚ ਸਤੰਬਰ ਤੱਕ 725 ਸੀਟਾਂ ਹੋਣਗੀਆਂ ਅਤੇ 2300 ਸੀਟਾਂ ਲਈ ਕੰਸਟਰਕਸ਼ਨ ਸਮਰ ਵਿੱਚ ਸ਼ੁਰੂ ਹੈ ਅਤੇ ਜਲਦੀ ਹੀ ਇਹ ਵੀ ਸਕੂਲਾਂ ਦੇ ਨਾਲ ਜੋੜੀਆਂ ਜਾਣਗੀਆਂ। ਕਾਬਲੇ ਗੌਰ ਹੈ ਕਿ ਸਰੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਭ ਤੋਂ ਜ਼ਿਆਦਾ ਪੋਰਟੇਬਲਸ ਵਾਲਾ ਸਕੂਲ ਡਿਸਟ੍ਰਿਕਟ ਬਣਦਾ ਜਾ ਰਿਹਾ ਤੇ ਸਕੂਲ ਟਰਸਟੀਜ਼ ਦੇ ਵੱਲੋਂ ਲਗਾਤਾਰ ਇਹ ਮੁੱਦਾ ਚੁੱਕਿਆ ਜਾਂਦਾ, ਜਿਸ ਵਿੱਚ ਉਹ ਮੰਗ ਕਰਦੇ ਨੇ ਕਿ ਪ੍ਰੋਵਿੰਸ਼ੀਅਲ ਸਰਕਾਰ ਇੱਕ ਬੱਝਵੀਂ ਰਕਮ ਸਰੀ ਸਕੂਲ ਡਿਸਟ੍ਰਿਕਟ ਨੂੰ ਦੇਵੇ ਤਾਂ ਜੋ ਪੋਰਟੇਬਲ ਦੀ ਸਮੱਸਿਆ ਦਾ ਹੱਲ ਕੱਢਿਆ ਜਾ ਸਕੇ, ਕਿਉਂਕਿ ਸਕੂਲ ਬੋਰਡ ਸੰਵਿਧਾਨਿਕ ਬੰਦਿਸ਼ਾਂ ਦਾ ਹਵਾਲਾ ਦਿੰਦੇ ਹੋਏ ਕਹਿੰਦਾ ਕਿ ਉਹਨਾਂ ਨੂੰ ਬਜਟ ਬੈਲੈਂਸ ਰੱਖਣਾ ਪੈਂਦਾ, ਕਿਉਂਕਿ ਇਹ ਕਾਨੂੰਨ ਹੈ, ਜਿਸ ਕਾਰਨ ਸਰਵਿਸਿਜ਼ ਦੇ ਵਿੱਚ ਕੱਟ ਲਗਾਏ ਜਾ ਰਹੇ ਨੇ, ਕਿਉਂਕਿ ਸਕੂਲ ਡਿਸਟ੍ਰਿਕਟ ਦਾ ਅਲਾਟ ਹੋਏ ਬਜਟ ਤੋਂ ਜ਼ਿਆਦਾਤਰ ਖਰਚਾ ਪੋਰਟੇਬਲਸ ਦੀ ਸਾਂਭ ਸੰਭਾਲ ਦੇ ਉੱਪਰ ਹੀ ਲੱਗ ਜਾਂਦਾ ਗਾ, ਜਿਸ ਕਾਰਨ ਐਕਸਟੈਂਡ ਸਕੂਲ ਡੇਜ਼ ਵਰਗੇ ਪ੍ਰੋਗਰਾਮ ਲਿਆਂਦੇ ਗਏ ਨੇ, ਭਾਵ ਕਿ ਬੱਚਿਆਂ ਦੇ ਪੀਰੀਅਡ ਤੇ ਸਕੂਲ ਵੱਖ-ਵੱਖ ਸਮੇਂ ਤੇ ਸ਼ੁਰੂ ਹੁੰਦੇ ਨੇ। ਇਸ ਤੋਂ ਇਲਾਵਾ ਬੱਸ ਸਰਵਿਸਿਜ਼ ਦੇ ਵਿੱਚ ਕੱਟ ਲਗਾਇਆ ਗਿਆ ਅਤੇ ਜੇਕਰ ਹਾਲਾਤ ਇਸੇ ਢੰਗ ਦੇ ਰਹਿੰਦੇ ਨੇ ਤਾਂ ਸਰੀ ਸਕੂਲ ਡਿਸਟ੍ਰਿਕਟ ਦੇ ਵਿੱਚ ਹੋਰ ਕੱਟਸ ਆਉਣ ਵਾਲੇ ਸਮੇਂ 'ਚ ਸਰਵਿਸਿਜ਼ ਤੇ ਲੱਗ ਸਕਦੇ ਨੇ। ਅਗਲੇ ਹਫਤੇ ਬ੍ਰਿਟਿਸ਼ ਕੋਲੰਬੀਆ 'ਚ ਬੱਚੇ ਸਕੂਲਾਂ 'ਚ ਵਾਪਸ ਆ ਰਹੇ ਨੇ, ਪਰ ਕੁਝ ਮਾਪੇ ਸੈੱਲਫੋਨ ਨੂੰ ਲੈ ਕੇ ਕੀ ਕਾਇਦੇ ਕਾਨੂੰਨ ਹੋਣਗੇ, ਇਸ ਬਾਰੇ ਸੋਚ ਰਹੇ ਨੇ। ਪ੍ਰੋਵਿੰਸ਼ੀਅਲ ਸਰਕਾਰ ਨੇ ਸਪਸ਼ਟ ਕੀਤਾ ਕਿ ਸਖਤ ਨੋ ਸੈੱਲਫੋਨ ਪਾਲਿਸੀ ਲਾਗੂ ਹੈ। Education and child care ministry ਨੇ ਦੱਸਿਆ ਕਿ ਪ੍ਰੋਵਿੰਸ ਦੀਆਂ 60 ਸਕੂਲ ਡਿਸਟ੍ਰਿਕਟਸ ਦੇ ਵਿੱਚ ਸੈੱਲਫੋਨ ਦੀ ਵਰਤੋਂ ਘੱਟ ਕਰਨ ਦੀ, ਸਟੂਡੈਂਟਸ ਦੀ ਪਹੁੰਚ ਇਹਨਾਂ ਤੱਕ ਸੀਮਤ ਕਰਨ ਲਈ ਕੋਡ ਆਫ ਕੰਡਕਟ ਲਾਗੂ ਹੈ, ਪਰ ਇਹ ਸਕੂਲ ਡਿਸਟ੍ਰਿਕਟਸ ਅਤੇ ਅਧਿਆਪਕ ਤੱਕ ਵੱਖਰੇ ਵੱਖਰੇ ਹੋ ਸਕਦੇ ਨੇ, ਕਿਉਂਕਿ ਇਹ ਟੀਚਰ ਦੀ ਆਟੋਨਮੀ ਹੈ ਕਿ ਉਹ ਸਟੂਡੈਂਟਸ ਦੀ ਸਿੱਖਣ ਦੀ ਜ਼ਰੂਰਤ ਨੂੰ ਕਿਸ ਢੰਗ ਦੇ ਨਾਲ ਪੜ੍ਹਾਉਂਦਾ ਹੈ, ਜਿਸ ਵਿੱਚ ਡਿਜੀਟਲ ਟੂਲਸ ਅਤੇ ਟੈਕਨੋਲੋਜੀ ਦੀ ਵਰਤੋਂ ਸ਼ਾਮਲ ਹੈ। ਡਿਪਾਰਟਮੈਂਟ ਨੇ ਕਿਹਾ ਕਿ ਪਾਬੰਦੀਆਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਵੱਖਰੀਆਂ ਹੋ ਸਕਦੀਆਂ ਨੇ, ਜਿਨ੍ਹਾਂ ਕਿਹਾ ਕਿ ਅਸੈਸਿਬਿਲਟੀ, ਅਕਮੋਡੇਸ਼ਨ, ਹੈਲਥ ਕੇਅਰ ਅਤੇ ਬੱਚੇ ਦੀ ਡਿਵਾਈਸ ਦੀ ਵਰਤੋਂ ਕਰਨ ਦੀ ਆਗਿਆ ਦਿੰਦੇ ਨੇ, ਕਿਉਂਕਿ ਕੋਡ ਆਫ ਕੰਡਕਟ ਲਈ ਪੱਖਾਂ ਨੂੰ ਪ੍ਰਭਾਵਿਤ ਕਰਦੀ ਹੈ। ਸਕੂਲ ਵਿੱਚ ਪਰਸਨਲ ਡਿਵਾਈਸ ਦੀ ਵਰਤੋਂ ਉੱਤੇ ਪਾਬੰਦੀਆਂ ਨੇ ਅਤੇ ਪਾਬੰਦੀ ਇੰਸਟਰਕਸ਼ਨ ਸਮੇਂ ਵੀ ਲਾਗੂ ਹੈ। ਡਿਜੀਟਲ ਲਿਟਰੇਸੀ ਅਤੇ ਪੜ੍ਹਾਈ ਦੀ ਜ਼ਰੂਰਤ ਦੇ ਲਈ ਫੋਨ ਦੀ ਵਰਤੋਂ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਅਸੈਸਿਬਿਲਟੀ ਅਤੇ ਅਕਮੋਡੇਸ਼ਨ, ਮੈਡੀਕਲ ਅਤੇ ਹੈਲਥ ਕੇਅਰ ਜ਼ਰੂਰਤ ਦੇ ਲਈ ਤੇ ਲਰਨਿੰਗ ਆਊਟਕਮ ਲਈ ਵੀ ਫੋਨ ਦੀ ਵਰਤੋਂ ਕੀਤੀ ਜਾ ਸਕਦੀ ਹੈ। ਸਰਕਾਰ ਨੇ ਇਹ ਦਾਅਵਾ ਕੀਤਾ ਹੈ ਕਿ ਇਸ ਫੈਸਲੇ ਤੋਂ ਬਾਅਦ ਮਾਪਿਆਂ ਨੇ ਹਾਂ ਪੱਖੀ ਫੀਡਬੈਕ ਦਿੱਤੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਸੈੱਲਫੋਨ ਦੀ ਵਰਤੋਂ ਘਟਾਉਣ ਨਾਲ ਬੱਚੇ ਪੜ੍ਹਾਈ 'ਚ ਬਿਹਤਰ ਢੰਗ ਦੇ ਨਾਲ ਫੋਕਸ ਬਣਾਉਂਦੇ ਨੇ। ਬੱਚਿਆਂ ਨੂੰ ਡਿਸਟਰੈਕਸ਼ਨ ਤੋਂ ਬਚਾਉਣ ਲਈ ਅਤੇ ਆਨਲਾਈਨ ਹਾਰਮ ਤੋਂ ਬਚਾਉਣ ਦੇ ਲਈ ਲਾਸਟ ਫਾਲ ਵਿੱਚ ਇਹ ਨੀਤੀ ਲਾਗੂ ਕੀਤੀ ਗਈ ਸੀ। ਅਗਸਤ ਵਿੱਚ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਸੀ ਕਿ ਸੈੱਲ ਫੋਨਸ ਨੂੰ ਬੈਲ ਟੂ ਬੈਲ ਰਿਸਟ੍ਰਿਕਟ ਕੀਤਾ ਜਾਏਗਾ ਤਾਂ ਜੋ ਵਿਦਿਆਰਥੀ ਡਿਸਟਰੈਕਸ਼ਨ ਤੋਂ ਬਚ ਕੇ ਪੜ੍ਹਾਈ ਕਰ ਸਕਣ ਅਤੇ ਆਪਣੇ ਦੋਸਤਾਂ, ਕਲਾਸਮੇਟਸ ਨਾਲ ਬਿਹਤਰ ਸੋਸ਼ਲ ਸੰਬੰਧ ਸਥਾਪਿਤ ਕਰ ਸਕਣ।
ਮਿਨਿਸਟਰੀ ਨੇ ਇਹ ਵੀ ਯਕੀਨ ਦਿਵਾਇਆ ਕਿ ਸਕੂਲ ਡਿਸਟ੍ਰਿਕਟਸ ਵੱਲੋਂ ਕੋਡ ਆਫ ਕੰਡਕਟ ਨੂੰ ਕਿਵੇਂ ਲਾਗੂ ਕੀਤਾ ਗਿਆ, ਇਸ ਦਾ ਹਰ ਸਾਲ ਰਿਵਿਊ ਵੀ ਕੀਤਾ ਜਾਏਗਾ, ਕਿਉਂਕਿ ਪਿਛਲੇ ਸਮੇਂ ਦੌਰਾਨ ਬਹੁਤ ਸਾਰੀਆਂ ਸਟੱਡੀਜ਼, ਖਾਸ ਕਰਕੇ ਅਮਰੀਕਾ ਦੇ ਸਭ ਤੋਂ ਵੱਡੇ ਡਾਕਟਰ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਸੈੱਲ ਫੋਨਸ ਦੀ ਵਰਤੋਂ ਦੇ ਉੱਪਰ ਪਾਬੰਦੀਆਂ ਲੱਗਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਬਹੁਤ ਡਿਸਟਰੈਕਟ ਕਰਦਾਗਾ। ਸਭ ਤੋਂ ਪਹਿਲਾਂ ਅਮਰੀਕਾ 'ਚ ਕੈਲੀਫੋਰਨੀਆ ਦੇ ਵੱਲੋਂ ਅਜਿਹੇ ਕਦਮ ਚੁੱਕੇ ਗਏ। ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਅਲਬਰਟਾ, ਓਨਟਾਰੀਓ, ਕਿਊਬਿਕ ਅਤੇ ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ ਵੀ ਸਕੂਲਾਂ ਦੇ ਵਿੱਚ ਸੈੱਲ ਫੋਨਸ ਦੀ ਵਰਤੋਂ ਸੀਮਤ ਕਰਨ ਦੇ ਲਈ ਪਹੁੰਚ ਅਪਣਾਈ ਗਈ ਹੈ। ਤੇ ਹੁਣ ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ ਲਾਸਟ ਫਾਲ ਦੇ ਵਿੱਚ ਜੋ ਕਦਮ ਚੁੱਕੇ ਗਏ ਸਨ, ਉਹ ਅੱਗੇ ਵੀ ਲਾਗੂ ਰਹਿਣਗੇ। ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਸੈੱਲ ਫੋਨਸ ਦੀ ਵਰਤੋਂ ਸੀਮਤ ਕੀਤੀ ਗਈ ਹੈ, ਪਰ ਇਹ ਸਕੂਲ ਡਿਸਟ੍ਰਿਕਟ ਤੇ ਖਾਸ ਕਰਕੇ ਟੀਚਰ ਉੱਪਰ ਨਿਰਭਰ ਕਰੇਗਾ ਕਿ ਉਸਨੇ ਇਸ ਨੂੰ ਕਿਸ ਹੱਦ ਤੱਕ ਪਾਬੰਦ ਕਰਨਾ ਹੈ। Canada America trade minister Dominic LeBlanc ਦੇ ਆਫਿਸ ਦਾ ਕਹਿਣਾ ਹੈ ਕਿ ਉਹ ਅੱਜ ਵਾਸ਼ਿੰਗਟਨ ਤੋਂ ਕੈਨੇਡਾ ਵਾਪਸ ਆ ਰਹੇ ਨੇ ਤੇ ਅਮਰੀਕਾ ਦੇ ਕਮਰਸ ਸੈਕਟਰੀ ਹਾਵਰਡ ਲੁਟਨਿਕ ਦੇ ਨਾਲ ਉਹਨਾਂ ਦੀ ਮੀਟਿੰਗ ਪ੍ਰੋਗਰੈਸਿਵ ਰਹੀ ਹੈ, ਜਿਨ੍ਹਾਂ ਦੱਸਿਆ ਕਿ ਇਹ ਕੰਸਟਰਕਟਿਵ ਮੀਟਿੰਗ 90 ਮਿੰਟ ਤੱਕ ਚੱਲੀ, ਜਿਸ ਵਿੱਚ ਕਈ ਪ੍ਰਪੋਜ਼ਲ ਅਤੇ ਆਈਟਮਸ ਚਰਚਾ ਦੇ ਲਈ ਟੇਬਲ ਉੱਤੇ ਸਨ। ਅਮਰੀਕਾ ਵਿੱਚ ਕੈਨੇਡਾ ਦੇ ਐਮਬੈਸਡਰ ਕ੍ਰਿਸਟਨ ਹਿਲਮੈਨ ਨੇ ਕਿਹਾ ਕਿ ਅਮਰੀਕਾ ਦੇ ਟ੍ਰੇਡ ਸੈਕਟਰੀ ਜੇਮਿਸਨ ਗਰੀਰ ਦੇ ਨਾਲ ਕਈ ਪੱਖਾਂ ਤੋਂ ਗੱਲਬਾਤ ਭਵਿੱਖ ਦੇ ਵਿੱਚ ਜਾਰੀ ਰਹੇਗੀ। ਮਿਨਿਸਟਰ ਲਿਬਲੌਂਕ ਅਤੇ ਅਮਰੀਕਾ ਦੇ ਕਮਰਸ ਸੈਕਟਰੀ ਵੀ ਭਵਿੱਖ ਦੇ ਵਿੱਚ ਟੱਚ 'ਚ ਰਹਿਣਗੇ, ਜਿਨ੍ਹਾਂ ਕਿਹਾ ਕਿ ਕੈਨੇਡਾ ਵੱਲੋਂ ਅਮਰੀਕਾ ਉੱਪਰ ਲੱਗੇ ਟੈਰਿਫ ਹਟਾਉਣ ਦਾ ਫੈਸਲਾ ਇੱਕ ਚੰਗਾ ਮੂਵ ਸੀ ਅਤੇ ਇਸ ਨਾਲ ਗੱਲਬਾਤ ਸਹੀ ਦਿਸ਼ਾ ਦੇ ਵਿੱਚ ਅੱਗੇ ਵਧੀ ਹੈ। ਉਹਨਾਂ ਆਖਿਆ ਕਿ ਕੈਨੇਡੀਅਨ ਐਮਬੈਸੀ ਵਿੱਚ ਚੰਗੇ ਲੋਕ ਨੇ ਜੋ ਕਿ ਸਰਕਾਰ ਨੂੰ ਸਲਾਹ ਦੇ ਰਹੇ ਨੇ ਕਿ ਕੀ ਕਦਮ ਚੁੱਕਣਾ ਚਾਹੀਦਾ ਹੈ ਅਤੇ ਉਹ ਉਹਨਾਂ ਦੀ ਸਲਾਹ ਤੇ ਵਿਸ਼ਵਾਸ ਵੀ ਕਰਦੇ ਨੇ। ਦੂਜੇ ਪਾਸੇ Canadian public safety minister Anand Sangri ਅਤੇ ਜਸਟਿਸ ਮਿਨਿਸਟਰ ਸ਼ੌਨ ਫਰੇਜ਼ਰ ਅੱਜ ਵਾਸ਼ਿੰਗਟਨ 'ਚ ਬਾਰਡਰ ਸਿਕਿਉਰਿਟੀ ਦੇ ਮਸਲੇ ਤੇ ਅਮਰੀਕਾ ਦੀ ਅਟਾਰਨੀ ਜਨਰਲ ਪੈਮ ਬੌਂਡੀ ਦੇ ਨਾਲ ਮੁਲਾਕਾਤ ਕਰਨਗੇ, ਜਿੱਥੇ ਕਿ ਬਾਰਡਰ ਸਿਕਿਉਰਿਟੀ ਦੇ ਮਸਲੇ ਉੱਪਰ ਗੱਲਬਾਤ ਤੇ ਚਰਚਾ ਹੋ ਸਕਦੀ ਹੈ। ਬੇਸ਼ੱਕ ਇਹ ਕਿਹਾ ਜਾ ਰਿਹਾ ਹੈ ਕਿ ਅਮਰੀਕਾ ਦੇ ਡਿਪਾਰਟਮੈਂਟ ਆਫ ਜਸਟਿਸ ਨੇ ਤੈਅ ਕਰਨ ਲਈ ਇਹ ਮੀਟਿੰਗ ਬੁਲਾਈ ਹੈ, ਪਰ ਕੈਨੇਡਾ ਇਸ ਨੂੰ ਅਮਰੀਕਾ ਨਾਲ ਖੁੱਲ੍ਹੀ ਗੱਲਬਾਤ ਦੇ ਦੌਰ 'ਚ ਟੱਚ ਅਪ ਮੀਟਿੰਗ ਦੱਸ ਰਿਹਾ ਹੈ। ਬਾਰਡਰ ਸੁਰੱਖਿਆ ਤੋਂ ਇਲਾਵਾ ਕੈਨੇਡਾ ਕ੍ਰਾਈਮ ਬਿੱਲ ਬਾਰੇ ਵੀ ਚਰਚਾ ਹੋਏਗੀ, ਜੋ ਕਿ ਫਾਲ ਦੇ ਵਿੱਚ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਪਿਛਲੇ ਸਮੇਂ ਤੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਉਹਨਾਂ ਦਾ ਐਡਮਿਨਿਸਟ੍ਰੇਸ਼ਨ ਲਗਾਤਾਰ ਇਹ ਇਲਜ਼ਾਮ ਲਗਾ ਰਿਹਾ ਕਿ ਕੈਨੇਡਾ ਫੈਂਟਨਲ ਦੇ ਪ੍ਰਵਾਹ ਨੂੰ ਰੋਕਣ ਦੇ ਵਿੱਚ ਕਾਮਯਾਬ ਨਹੀਂ ਹੋਇਆ ਅਤੇ ਜਿਸ ਢੰਗ ਦੀ ਸਹਾਇਤਾ ਉਹਨਾਂ ਨੂੰ ਅਮਰੀਕਾ ਦੀ ਇਸ ਡਰੱਗਸ ਨੂੰ ਰੋਕਣ ਦੇ ਲਈ ਕਰਨੀ ਚਾਹੀਦੀ ਸੀ, ਉਸ ਤਰ੍ਹਾਂ ਦੀ ਸਹਾਇਤਾ ਕੈਨੇਡਾ ਵਾਲੇ ਪਾਸੇ ਤੋਂ ਨਹੀਂ ਮਿਲ ਰਹੀ, ਜਿਸ ਕਾਰਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੁਸਮਾ, ਭਾਵ ਕਿ ਫ੍ਰੀ ਟ੍ਰੇਡ ਐਗਰੀਮੈਂਟ ਤੋਂ ਬਾਹਰ ਕੈਨੇਡੀਅਨ ਪ੍ਰੋਡਕਟਸ ਦੇ ਉੱਪਰ 35% ਟੈਰਿਫ ਲਗਾਏ ਗਏ ਨੇ। ਇਸ ਤੋਂ ਇਲਾਵਾ ਸਟੀਲ, ਅਲੂਮੀਨੀਅਮ, ਕਾਪਰ ਦੇ ਉੱਪਰ ਵੱਖਰੇ 50% ਟੈਰਿਫ ਲੱਗੇ ਹੋਏ ਨੇ ਤੇ ਕੈਨੇਡੀਅਨ ਮਿਨਿਸਟਰੀਜ਼ ਦੇ ਵੱਲੋਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਟੈਰਿਫਸ ਤੋਂ ਕਿਸੇ ਨਾ ਕਿਸੇ ਢੰਗ ਦੇ ਨਾਲ ਨਿਜਾਤ ਪਾਈ ਜਾਵੇ, ਜਿਸ ਤਹਿਤ ਪਿਛਲੇ ਸ਼ੁੱਕਰਵਾਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਕੋਸਮਾ ਅਧੀਨ ਜੋ ਪ੍ਰੋਡਕਟਸ ਨੇ, ਉਹਨਾਂ ਤੇ 25% ਕੈਨੇਡੀਅਨ ਟੈਰਿਫ ਵਾਪਸ ਲੈ ਲਿਆ ਗਿਆ ਸੀ, ਜਿਸ ਦੇ ਬਾਅਦ ਦੁਬਾਰਾ ਤੋਂ ਚਰਚਾ ਸ਼ੁਰੂ ਹੋਈ ਹੈ। ਕੈਨੇਡਾ ਦੇ ਵਿੱਚ ਹਾਊਸਿੰਗ ਮਾਰਕੀਟ 'ਚ ਪਿਛਲੇ ਲੰਮੇ ਸਮੇਂ ਤੋਂ ਸੁਸਤੀ ਛਾਈ ਹੋਈ ਹੈ, ਕਿਉਂਕਿ ਪਹਿਲਾਂ ਵਧੀ ਹੋਈ ਇਨਫਲੇਸ਼ਨ ਦੇ ਚੱਲਦਿਆਂ ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਦੇ ਵਿੱਚ ਵਾਧਾ ਕੀਤਾ ਗਿਆ ਤੇ ਇਸ ਨੂੰ ਲੰਮਾ ਸਮਾਂ ਹੋਲਡ ਕੀਤਾ ਗਿਆ ਅਤੇ ਜਦੋਂ ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਘਟਾਏ ਗਏ ਤਾਂ ਉਸ ਸਮੇਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਟੈਰਿਫ ਵਾਰ ਸ਼ੁਰੂ ਕਰ ਦਿੱਤੀ ਗਈ, ਜਿਸ ਦੇ ਬਾਅਦ ਬਾਇਰ ਹਾਲੇ ਵੇਟ ਐਂਡ ਵਾਚ ਦੀ ਸਥਿਤੀ ਦੇ ਵਿੱਚ ਹੈ ਅਤੇ ਜੋ ਲੋਕਾਂ ਨੇ ਪ੍ਰਾਪਰਟੀਆਂ ਹੋਲਡ ਕੀਤੀਆਂ ਹੋਈਆਂ ਸਨ, ਉਹਨਾਂ ਦੇ ਲਈ ਮਾਰਕੀਟ ਨਾ ਚੱਲਣ ਕਾਰਨ ਇਹਨਾਂ ਨੂੰ ਹੋਲਡ ਕਰਨਾ ਔਖਾ ਹੈ, ਜਿਸ ਦਾ ਅਸਰ ਸਿੱਧੇ ਰੂਪ ਦੇ ਵਿੱਚ ਹਾਊਸਿੰਗ ਮਾਰਕੀਟ ਤੇ ਨਜ਼ਰ ਆ ਰਿਹਾ ਹੈ। ਖਾਸ ਕਰਕੇ ਗ੍ਰੇਟਰ ਟੋਰਾਂਟੋ ਏਰੀਏ ਦੇ ਵਿੱਚ ਅੰਕੜੇ ਕਾਫੀ ਪਰੇਸ਼ਾਨ ਕਰ ਦੇਣ ਵਾਲੇ ਨੇ। GTA ਦੇ ਵਿੱਚ ਨਵੇਂ ਘਰਾਂ ਦੀ ਸੇਲ ਬਹੁਤ ਘਟ ਰਹੀ ਹੈ। ਇੱਕ ਨਵੀਂ ਰਿਪੋਰਟ ਦੇ ਅਨੁਸਾਰ ਜੁਲਾਈ ਵਿੱਚ ਸੇਲਜ਼ ਇੱਕ ਦਹਾਕੇ ਵਿੱਚ ਸਭ ਤੋਂ ਘਟ ਰਹੀਆਂ ਨੇ। Building Industry and Land Development Association ਵੱਲੋਂ ਅਲਟਸ ਗਰੁੱਪ ਦੀ ਇੱਕ ਰਿਪੋਰਟ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਮੌਜੂਦਾ ਪੱਧਰ 1990 ਡੈਕਡ ਦੇ ਰਿਸੈਸ਼ਨ ਦੇ ਪੱਧਰ ਤੋਂ ਵੀ ਹੇਠਾਂ ਰਹਿਣ ਦੀਆਂ ਸੰਭਾਵਨਾਵਾਂ ਨੇ। ਅਲਟਸ ਗਰੁੱਪ ਦੇ ਰਿਸਰਚਰਜ਼ ਨੇ ਪਾਇਆ ਹੈ ਕਿ ਜੁਲਾਈ ਵਿੱਚ ਘਰਾਂ ਦੀ ਸੇਲ ਪਿਛਲੇ ਸਾਲ ਦੇ ਮੁਕਾਬਲੇ 48% ਘੱਟ ਸੀ, ਜੋ ਕਿ 10 ਸਾਲਾਂ ਦੀ ਐਵਰੇਜ ਨਾਲੋਂ ਘੱਟ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਆਮ ਤੌਰ ਤੇ ਜੁਲਾਈ ਲਈ ਨਵੇਂ ਘਰਾਂ ਦੀ ਸੇਲ ਪਿਛਲੇ 10 ਸਾਲਾਂ ਦੀ ਔਸਤ ਦੇ ਆਧਾਰ ਤੇ 1941 ਯੂਨਿਟ ਹੋਵੇਗੀ, ਪਰ ਜੁਲਾਈ 2025 ਦੇ ਵਿੱਚ ਸਿਰਫ 359 ਨਵੇਂ ਘਰ ਵੇਚੇ ਗਏ ਨੇ। ਰਿਪੋਰਟ ਵਿੱਚ ਕਿਹਾ ਗਿਆ ਕਿ ਖੇਤਰ ਵਿੱਚ ਵੇਚੇ ਗਏ ਘਰਾਂ ਵਿੱਚੋਂ ਜੇਕਰ ਕੰਡੋਮੀਨੀਅਮ ਅਪਾਰਟਮੈਂਟ ਅਤੇ ਮਿਡਲ ਪ੍ਰਾਈਸ ਵਾਲੇ ਘਰਾਂ, ਜਿਸ ਵਿੱਚ ਸਟੈਕਡ ਟਾਊਨ ਹਾਊਸ ਸ਼ਾਮਲ ਨੇ, ਜੇਕਰ ਉਹਨਾਂ ਨੂੰ ਪਾਸੇ ਹਟਾ ਦਿੱਤਾ ਜਾਵੇ ਤਾਂ ਘਰਾਂ ਦੀ ਸੇਲ 60% ਤੱਕ ਘੱਟ ਹੈ। ਸਿੰਗਲ ਫੈਮਿਲੀ ਡਿਟੈਚਡ ਘਰ ਦੇ ਵਿੱਚ ਸੈਮੀ ਡਿਟੈਚਡ ਘਰ ਅਤੇ ਟਾਊਨ ਹਾਊਸ ਪਿਛਲੇ ਸਾਲ ਦੇ ਮੁਕਾਬਲੇ 44% ਘੱਟ ਸੇਲ ਹੋਏ ਨੇ ਅਤੇ 10 ਸਾਲਾਂ ਦੀ ਔਸਤ ਨਾਲੋਂ ਇਹ 60% ਘੱਟ ਨੇ। ਸਿਰਫ 209 ਘਰ ਹੀ ਜੁਲਾਈ ਦੇ ਵਿੱਚ ਵੇਚੇ ਗਏ ਨੇ। ਰਿਪੋਰਟ ਦੇ ਅਨੁਸਾਰ GTA ਵਿੱਚ ਲਿਸਟ ਹੋਏ ਨਵੇਂ ਘਰਾਂ ਦੀ ਗਿਣਤੀ ਜੂਨ ਦੇ ਮੁਕਾਬਲੇ ਵਧੀ ਹੈ। ਇਸ ਮੌਕੇ 16,000 ਤੋਂ ਵੱਧ ਕੰਡੋਮੀਨੀਅਮ ਅਪਾਰਟਮੈਂਟ ਯੂਨਿਟ ਅਤੇ ਲਗਭਗ 5984 ਸਿੰਗਲ ਫੈਮਿਲੀ ਘਰ ਲਿਸਟਿੰਗ ਦੇ ਵਿੱਚ ਸ਼ਾਮਲ ਨੇ। ਮਾਹਰਾਂ ਨੇ ਕਿਹਾ ਹੈ ਕਿ ਇਸ ਹਾਊਸਿੰਗ ਸੰਕਟ ਦੀ ਗੰਭੀਰਤਾ ਨੂੰ ਸਮਝਣ ਦੀ ਜ਼ਰੂਰਤ ਹੈ, ਕਿਉਂਕਿ ਨਵੇਂ ਬਣੇ ਘਰਾਂ ਦਾ ਨਾ ਵਿਕਣਾ ਭਵਿੱਖ ਦੇ ਵਿੱਚ ਸਪਲਾਈ ਰੋਕ ਰਿਹਾ, ਜੋ ਕਿ ਮਾਰਕੀਟ ਦੇ ਲਈ ਚੁਣੌਤੀਆਂ ਪੈਦਾ ਕਰ ਸਕਦੀਆਂ ਨੇ। ਦੂਜੇ ਪਾਸੇ ਆਰਥਿਕ ਮਾਹਰਾਂ ਦਾ ਕਹਿਣਾ ਹੈ ਕਿ ਮੌਜੂਦਾ ਹਾਲਾਤ 1990 ਦੇ ਰਿਸੈਸ਼ਨ ਤੋਂ ਸਪਸ਼ਟ ਸੰਦੇਸ਼ ਦੇ ਰਹੇ ਨੇ ਕਿ ਜਦੋਂ ਸਰਕਾਰ ਨਾਲ ਖੜੇਗੀ ਤਾਂ ਸੰਕਟ ਲੰਮਾ ਤੇ ਡੂੰਘਾ ਹੀ ਹੋਏਗਾ। ਇਸ ਲਈ ਸਰਕਾਰ ਦੀ ਇਸ ਵਿੱਚ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਆਪਸ਼ਨ ਠੀਕ ਨਹੀਂ ਹੈ। GTA ਵਿੱਚ ਨਵੇਂ ਸਿੰਗਲ ਫੈਮਿਲੀ ਹੋਮ ਦੀ ਕੀਮਤ ਪਿਛਲੇ ਸਾਲ ਨਾਲੋਂ 6.1% ਘੱਟ ਦੱਸੀ ਜਾ ਰਹੀ ਹੈ। ਦੂਜੇ ਪਾਸੇ ਜੇਕਰ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰੀਏ ਤਾਂ ਬ੍ਰਿਟਿਸ਼ ਕੋਲੰਬੀਆ ਦੀ ਹਾਊਸਿੰਗ ਮਾਰਕੀਟ ਦੇ ਵਿੱਚ ਵੀ ਸੁਸਤੀ ਛਾਈ ਹੋਈ ਹੈ ਕਿ ਬੇਸ਼ੱਕ ਜੁਲਾਈ ਦੇ ਵਿੱਚ ਕੁਝ ਸੇਲਜ਼ ਵਧੀਆਂ ਨੇ, ਪਰ ਪਿਛਲੇ 10 ਸਾਲਾਂ ਦੀ ਐਵਰੇਜ ਦੇ ਮੁਕਾਬਲੇ ਕਾਫੀ ਘੱਟ ਨੇ। ਪਰ ਅਲਬਰਟਾ ਵਾਲੀ ਸਾਈਡ ਕੈਲਗਰੀ ਦੇ ਵਿੱਚ ਮਾਰਕੀਟ ਚੱਲ ਰਹੀ ਹੈ, ਪਰ ਪਹਿਲਾਂ ਵਾਲੀ ਰਫ਼ਤਾਰ ਨਹੀਂ ਹੈ। ਤੇ ਮਾਹਰ ਇਹ ਮੰਨ ਰਹੇ ਨੇ ਕਿ ਜਦੋਂ ਤੱਕ ਅਮਰੀਕਾ ਦੇ ਨਾਲ ਟੈਰਿਫ ਵਾਰ ਦਾ ਕੋਈ ਹੱਲ ਨਹੀਂ ਨਿਕਲਦਾ, ਉਸ ਸਮੇਂ ਤੱਕ ਬਾਇਰ ਜਾਂ ਇਨਵੈਸਟਰ ਮਾਰਕੀਟ ਦੇ ਵਿੱਚ ਆਉਣ ਦਾ ਰਿਸਕ ਨਹੀਂ ਲਏਗਾ। ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋ ਅਗਲੇ ਹਫ਼ਤੇ ਚੀਨ ਜਾਣ ਦੀ ਤਿਆਰੀ ਕਰ ਰਹੇ ਨੇ। ਉਹਨਾਂ ਕਿਹਾ ਕਿ ਉਹ ਚਾਹੁੰਦੇ ਨੇ ਕਿ ਫੈਡਰਲ ਸਰਕਾਰ ਚੀਨ ਦੀਆਂ ਇਲੈਕਟ੍ਰਿਕ ਕਾਰਾਂ ਤੇ ਲਗਾਏ 100% ਟੈਰਿਫ ਨੂੰ ਘੱਟ ਕਰੇ। ਉਹਨਾਂ ਕਿਹਾ ਕਿ ਸਸਕੈਚਵਨ ਦੇ ਪੱਖ ਤੋਂ ਕਹਿੰਦੇ ਨੇ ਕਿ ਇਹਨਾਂ ਟੈਰਿਫਸ ਨੂੰ ਹਟਾ ਦੇਣਾ ਚਾਹੀਦਾ। ਨਾਲੋਂ ਨਾਲ ਮੋ ਨੇ ਕਿਹਾ ਕਿ ਸਾਨੂੰ ਇਹ ਯਕੀਨੀ ਬਣਾਉਣਾ ਪਏਗਾ ਕਿ ਅਸੀਂ ਡਾਇਰੈਕਟ ਇਨਡਾਇਰੈਕਟ ਕਾਸਟ ਕੱਟ ਕਰ ਰਹੇ ਹਾਂ। ਅਮਰੀਕਾ ਦੇ ਨਾਲ ਚੰਗੇ ਸਬੰਧ ਵੀ ਜ਼ਰੂਰੀ ਨੇ, ਕਿਉਂਕਿ ਕੈਨੋਲਾ ਦਾ ਸਭ ਤੋਂ ਵੱਡਾ ਬਾਜ਼ਾਰ ਅੱਜ ਵੀ ਅਮਰੀਕਾ ਹੈ। ਮੋ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਟੈਰਿਫ ਹਟਾਉਣ ਨਾਲ ਅਮਰੀਕਾ ਨਾਰਾਜ਼ ਹੋ ਸਕਦਾ ਹੈ, ਤਾਂ ਇਸ ਉੱਤੇ ਉਹਨਾਂ ਕਿਹਾ ਕਿ ਇਹ ਇੱਕ ਅਜਿਹੀ ਲਾਈਨ ਹੈ ਜਿਸ ਦੇ ਨਾਲ ਚੱਲਣਾ ਪਏਗਾ, ਕਿਉਂਕਿ ਅਮਰੀਕਾ ਕੈਨੇਡੀਅਨ ਕੈਨੋਲਾ ਦਾ ਸਭ ਤੋਂ ਵੱਡਾ ਇੰਪੋਰਟਰ ਹੈ ਤੇ ਉਸ ਤੋਂ ਬਾਅਦ ਚੀਨ ਦਾ ਨੰਬਰ ਹੈ ਅਤੇ ਰਸਤੇ ਵਿੱਚ ਕੈਨੇਡਾ ਨੂੰ ਚੀਨ ਲਈ ਐਕਸਪੋਰਟ ਵੀ ਵਧਾਉਣਾ ਪਏਗਾ ਅਤੇ ਇਹ ਵੀ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਅਮਰੀਕਾ ਨਾਲ ਟ੍ਰੇਡ ਰਿਲੇਸ਼ਨ ਮਜ਼ਬੂਤ ਰਹਿਣ। ਜਿਨ੍ਹਾਂ ਕਿਹਾ ਕਿ ਇਹ ਇੱਕ ਚੁਣੌਤੀ ਹੈ, ਆਸਾਨ ਨਹੀਂ ਹੈ। ਅਜਿਹੀ ਮੰਗ ਕਰਨ ਵਾਲੇ ਮੋ ਪਹਿਲੇ ਪ੍ਰੀਮੀਅਰ ਨਹੀਂ ਨੇ। ਇਸ ਤੋਂ ਪਹਿਲਾਂ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਵੀਕਐਂਡ ਉੱਪਰ ਪ੍ਰੋਵਿੰਸ ਵਾਈਡ ਕਾਲ ਇਨ ਸ਼ੋਅ ਦੇ ਵਿੱਚ ਲਿਸਨਰਜ਼ ਨੂੰ ਦੱਸਿਆ ਸੀ ਕਿ ਡਿਊਟੀਆਂ ਖਤਮ ਕਰ ਦੇਣੀਆਂ ਚਾਹੀਦੀਆਂ ਨੇ। ਉਹਨਾਂ ਆਖਿਆ ਸੀ ਕਿ ਸਬੰਧਾਂ ਨੂੰ ਠੀਕ ਰੱਖਣ ਦਾ ਹੋਰ ਤਰੀਕਾ ਲੱਭਣਾ ਚਾਹੀਦਾ, ਜਿਸ ਸਦਕਾ ਅਮਰੀਕਾ ਨਾਲ ਗੱਲਬਾਤ ਹੋਵੇ ਅਤੇ ਦੋਵੇਂ ਮੁਲਕਾਂ ਦੇ ਨਾਲ ਸਬੰਧਾਂ ਨੂੰ ਵੱਖੋ ਵੱਖਰਾ ਰੱਖਣਾ ਚਾਹੀਦਾ ਹੈ। ਜਿਨ੍ਹਾਂ ਆਖਿਆ ਕਿ ਅਸੀਂ ਅਮਰੀਕਾ ਨੂੰ ਅਜਿਹੇ ਕਰਦਾ ਦੇਖ ਰਹੇ ਹਾਂ ਕਿ ਉਹਨਾਂ ਨੇ ਚੀਨ ਦੇ ਨਾਲ ਵੱਖਰੇ ਟ੍ਰੇਡ ਰਿਲੇਸ਼ਨ ਸਟੈਬਲਿਸ਼ ਕੀਤੇ ਨੇ। ਸਸਕੈਚਵਨ ਦੀ ਲੀਡਰ ਆਫ ਆਪੋਜੀਸ਼ਨ ਤੇ ਐਨਡੀਪੀ ਦੀ ਲੀਡਰ ਕਾਰਲਾ ਬੌਕ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਟੀਚਾ ਕੈਨੇਡੀਅਨ ਕੈਨੋਲਾ ਪ੍ਰੋਡਕਟਸ ਦੇ ਉੱਪਰੋਂ ਟੈਰਿਫ ਹਟਾਉਣਾ ਚਾਹੀਦਾ ਹੈ। ਜੇਕਰ ਇਸ ਦਾ ਮਤਲਬ ਈਵੀ ਟੈਰਿਫਸ ਨੂੰ ਟੇਬਲ ਤੇ ਲਿਆਉਣਾ ਹੈ, ਤਾਂ ਇਸ ਬਾਰੇ ਵੱਖਰੀ ਸੋਚ ਚਾਹੀਦੀ ਹੈ। ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋ ਜਿਸ ਦਿਨ ਤੋਂ ਕੈਨੋਲਾ ਦੇ ਪ੍ਰੋਡਕਟਸ ਦੇ ਉੱਪਰ ਚੀਨ ਦੇ ਵੱਲੋਂ 75% ਤੋਂ ਜ਼ਿਆਦਾ ਟੈਰਿਫਸ ਲਗਾਇਆ ਗਿਆ, ਉਸ ਦਿਨ ਤੋਂ ਮੰਗ ਕਰ ਰਹੇ ਨੇ ਕਿ ਪ੍ਰੀਮੀਅਰ ਡੇਵਿਡ ਈਵੀ ਨੂੰ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਇਸ ਮਸਲੇ ਦੇ ਉੱਪਰ ਗੱਲਬਾਤ ਕਰਨੀ ਚਾਹੀਦੀ ਹੈ, ਜਿਸ ਵਿੱਚ ਉਹਨਾਂ ਆਖਿਆ ਸੀ ਕਿ ਇਹ ਕੈਨੇਡੀਅਨ ਜੀਡੀਪੀ ਦੇ ਵਿੱਚ 43 ਬਿਲੀਅਨ ਡਾਲਰ ਦੀ ਇੰਡਸਟਰੀ ਹੈ, ਜੋ ਕਿ 2 ਲੱਖ ਨੌਕਰੀਆਂ ਪੈਦਾ ਕਰਦੀ ਹੈ ਅਤੇ ਚੀਨ ਵੱਲੋਂ ਲਗਾਏ ਗਏ ਟੈਰਿਫ ਤੋਂ ਬਾਅਦ ਕੈਨੇਡੀਅਨ ਕੈਨੋਲਾ ਪ੍ਰੋਡਕਟਸ ਦੇ ਪ੍ਰਾਈਸ ਡਿੱਗੇ ਨੇ, ਜਿਸ ਦੇ ਨਾਲ ਫਾਰਮਰਜ਼ ਨੂੰ ਸਿੱਧੇ ਰੂਪ ਦੇ ਵਿੱਚ ਲੱਖਾਂ ਡਾਲਰਾਂ ਦਾ ਨੁਕਸਾਨ ਹੋ ਰਿਹਾ ਹੈ। ਇਸ ਤੋਂ ਬਾਅਦ ਮੋ ਨੇ ਕਿਹਾ ਸੀ ਕਿ ਉਹ ਚੀਨ ਜਾ ਰਹੇ ਨੇ ਅਤੇ ਉਹ ਆਸ ਰੱਖਦੇ ਨੇ ਕਿ ਪ੍ਰਧਾਨ ਮੰਤਰੀ ਵੀ ਉਹਨਾਂ ਦੇ ਨਾਲ ਜਾਣ, ਕਿਉਂਕਿ ਚੀਨ ਦੇ ਰਾਸ਼ਟਰਪਤੀ ਦੇ ਨਾਲ ਮੀਟਿੰਗ ਤਾਂ ਹੀ ਸੰਭਵ ਹੋ ਸਕਦੀ ਹੈ ਜੇਕਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਉਹਨਾਂ ਦੇ ਨਾਲ ਜਾਣਗੇ। ਪਰ ਜਦੋਂ ਅੱਜ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਤਾਂ ਉਹਨਾਂ ਸਪਸ਼ਟ ਕੀਤਾ ਕਿ ਉਹ ਚੀਨ ਜਾ ਰਹੇ ਨੇ, ਪਰ ਫੈਡਰਲ ਮਿਨਿਸਟਰਸ ਉਹਨਾਂ ਦੇ ਨਾਲ ਜਾਣਗੇ ਜਾਂ ਨਹੀਂ, ਇਸ ਬਾਰੇ ਫਿਲਹਾਲ ਉਹਨਾਂ ਨੂੰ ਕੁਝ ਨਹੀਂ ਪਤਾ, ਕਿਉਂਕਿ ਚੀਨ ਦੇ ਵੱਲੋਂ ਐਂਟੀ ਡੰਪਿੰਗ ਜਾਂਚ ਦੇ ਚਲਦਿਆਂ ਕੈਨੇਡੀਅਨ ਕੈਨੋਲਾ ਦੇ ਉੱਪਰ 75% ਤੋਂ ਜ਼ਿਆਦਾ ਟੈਰਿਫ ਲਗਾਏ ਗਏ ਸਨ, ਜਿਸ ਵਿੱਚ ਕੈਨੇਡੀਅਨ ਗਵਰਨਮੈਂਟ ਫਾਰਮਰ ਸੈਕਟਰ ਤੇ ਖਾਸ ਕਰ ਕੈਨੋਲਾ ਸੈਕਟਰ ਨੂੰ ਸਬਸਿਡੀਜ਼ ਦਿੰਦੀ ਹੈ, ਜਿਸ ਕਾਰਨ ਚੀਨ ਦੇ ਵਿੱਚ ਡੰਪਿੰਗ ਕੀਤੀ ਜਾ ਰਹੀ ਹੈ ਅਤੇ 6 ਮਹੀਨੇ ਹਲੇ ਇਨਵੈਸਟੀਗੇਸ਼ਨ ਨੂੰ ਲੱਗਣ ਨੇ, ਉਸ ਤੋਂ ਬਾਅਦ ਟੈਰਿਫ ਦੀਆਂ ਦਰਾਂ ਹੋਰ ਹੋ ਸਕਦੀਆਂ ਨੇ। ਮਿਨੀਐਪੋਲਿਸ ਦੇ ਇੱਕ ਕੈਥੋਲਿਕ ਸਕੂਲ ਦੀ ਚਰਚ ਵਿੱਚ ਹੋਈ ਗੋਲੀਬਾਰੀ 'ਚ ਦੋ ਬੱਚਿਆਂ ਦੀ ਮੌਤ ਹੋ ਗਈ ਹੈ। ਇਸ ਹਮਲੇ 'ਚ 17 ਲੋਕ ਜ਼ਖਮੀ ਹੋਏ ਨੇ। ਮਿਨੀਐਪੋਲਿਸ ਪੁਲਿਸ ਚੀਫ ਬ੍ਰਾਇਨ ਓਹੈਰਾ ਨੇ ਕਿਹਾ ਹੈ ਕਿ ਮਾਰੇ ਗਏ ਬੱਚਿਆਂ ਵਿੱਚ ਇੱਕ ਦੀ ਉਮਰ 8 ਸਾਲ ਅਤੇ ਦੂਜੇ ਦੀ 10 ਸਾਲ ਸੀ। ਪੁਲਿਸ ਅਨੁਸਾਰ ਇਸ ਘਟਨਾ ਨੂੰ ਅੰਜਾਮ ਦੇਣ ਵਾਲਾ ਸ਼ੂਟਰ ਵੀ ਮਾਰਿਆ ਗਿਆ ਹੈ। ਇਹ ਹਮਲਾ ਐਨੰਸੀਏਸ਼ਨ ਚਰਚ ਦੀ ਇੱਕ ਖਿੜਕੀ ਤੋਂ ਕੀਤਾ ਗਿਆ, ਜਿੱਥੇ ਹਮਲਾਵਰ ਨੇ ਬਾਹਰੋਂ ਹੀ ਚਰਚ ਦੇ ਅੰਦਰ ਮੌਜੂਦਾ ਲੋਕਾਂ ਉੱਤੇ ਗੋਲੀਆਂ ਚਲਾਈਆਂ। ਉਸ ਕੋਲ ਰਾਈਫਲ, ਸ਼ਾਟਗਨ ਅਤੇ ਪਿਸਤੌਲ ਸੀ। ਓਹੈਰਾ ਨੇ ਦੱਸਿਆ ਕਿ ਇਹ ਹਮਲਾ ਨਿਰਦਈ ਅਤੇ ਕਾਇਰਾਨਾ ਸੀ, ਜਿਸ ਨੂੰ ਸਮਝਣਾ ਬਹੁਤ ਔਖਾ ਹੈ, ਖਾਸ ਕਰਕੇ ਕਿਉਂਕਿ ਗੋਲੀਆਂ ਚਰਚ ਵਿੱਚ ਬੈਠੇ ਬੱਚਿਆਂ ਉੱਤੇ ਚਲਾਈਆਂ ਗਈਆਂ ਨੇ। ਪੁਲਿਸ ਦੇ ਅਨੁਸਾਰ ਹਮਲਾਵਰ 20 ਸਾਲ ਦਾ ਸੀ ਅਤੇ ਉਸ ਦਾ ਸਕੂਲ ਜਾਂ ਚਰਚ ਦੇ ਨਾਲ ਕੋਈ ਸਬੰਧ ਨਹੀਂ ਲੱਗਦਾ। ਇਹ ਹਮਲਾ ਇਕੱਲਾ ਵਾਪਰਿਆ ਘਟਿਆ ਮੰਨਿਆ ਜਾ ਰਿਹਾ, ਜਿਸ ਦਾ ਸ਼ਹਿਰ ਵਿੱਚ ਹੋਈਆਂ ਹੋਰ ਹਿੰਸਕ ਘਟਨਾਵਾਂ ਦੇ ਨਾਲ ਕੋਈ ਲਿੰਕ ਦਿਖਾਈ ਨਹੀਂ ਦੇ ਰਿਹਾ। ਮੰਗਲਵਾਰ ਨੂੰ ਵੀ ਮਿਨੀਐਪੋਲਿਸ ਦੇ ਇੱਕ ਹਾਈ ਸਕੂਲ ਦੇ ਬਾਹਰ ਇੱਕ ਗੋਲੀਬਾਰੀ ਦੀ ਘਟਨਾ ਹੋਈ ਸੀ, ਜਿਸ ਵਿੱਚ ਇੱਕ ਵਿਅਕਤੀ ਮਾਰਿਆ ਗਿਆ ਸੀ ਤੇ 6 ਹੋਰ ਜ਼ਖਮੀ ਹੋਏ ਸਨ। ਚਰਚ ਹਮਲੇ ਤੋਂ ਬਾਅਦ ਪੁਲਿਸ ਨੇ ਕਿਹਾ ਸੀ ਕਿ ਹਮਲਾਵਰ ਕੰਟਰੋਲ ਹੇਠ ਹੈ ਅਤੇ ਹੁਣ ਕੋਈ ਖਤਰਾ ਨਹੀਂ ਹੈ। ਪੁਲਿਸ ਅਨੁਸਾਰ ਇਹ ਮੰਨਿਆ ਜਾ ਰਿਹਾ ਹੈ ਕਿ ਹਮਲਾਵਰ ਨੇ ਖੁਦ ਹੀ ਆਪਣੇ ਆਪ ਨੂੰ ਗੋਲੀ ਮਾਰ ਕੇ ਜਾਨ ਦੇ ਦਿੱਤੀ ਹੈ। ਹਮਲੇ ਵਿੱਚ ਜ਼ਖਮੀ ਹੋਏ ਲੋਕਾਂ 'ਚ 14 ਬੱਚੇ ਨੇ। ਮਿਨੀਐਪੋਲਿਸ ਦੇ ਮੇਅਰ ਜੈਕਬ ਫਰੇ ਨੇ ਕਿਹਾ ਕਿ ਇਹ ਹਾਦਸਾ ਬਹੁਤ ਦਰਦਨਾਕ ਹੈ ਤੇ ਇਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਮੁਸ਼ਕਲ ਹੈ। ਸਕੂਲ ਤੁਰੰਤ ਖਾਲੀ ਕਰਵਾਇਆ ਗਿਆ ਤੇ ਬੱਚਿਆਂ ਦੇ ਪਰਿਵਾਰਾਂ ਨੂੰ ਇੱਕ ਖਾਸ ਥਾਂ ਉੱਤੇ ਮਿਲਵਾਇਆ ਗਿਆ। ਸਕੂਲ ਦੇ ਬਾਹਰ ਪੁਲਿਸ ਦੀ ਭਾਰੀ ਮੌਜੂਦਗੀ ਸੀ। ਮਿਨੀਸੋਟਾ ਦੇ ਗਵਰਨਰ ਟਿਮ ਵਾਲਜ਼ ਨੇ ਇਸ ਹਮਲੇ ਨੂੰ ਭਿਆਨਕ ਦੱਸਿਆ ਅਤੇ ਕਿਹਾ ਕਿ ਉਹ ਬੱਚਿਆਂ ਅਤੇ ਅਧਿਆਪਕਾਂ ਲਈ ਦੁਆ ਕਰ ਰਹੇ ਨੇ, ਜਿਨ੍ਹਾਂ ਨੇ ਸਕੂਲ ਦੇ ਪਹਿਲੇ ਹਫ਼ਤੇ ਨੂੰ ਇੰਨੀ ਵੱਡੀ ਹਿੰਸਾ ਦੇ ਨਾਲ ਹਿਲਾ ਕੇ ਰੱਖ ਦਿੱਤਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਹਮਲੇ ਦੀ ਜਾਣਕਾਰੀ ਲੈਣ ਦੀ ਪੁਸ਼ਟੀ ਕੀਤੀ ਹੈ ਤੇ ਕਿਹਾ ਕਿ ਵਾਈਟ ਹਾਊਸ ਇਸ ਉੱਪਰ ਨਿਗਰਾਨੀ ਰੱਖ ਰਿਹਾ ਹੈ। ਇਹ ਚਰਚ ਸਕੂਲ 1923 ਤੋਂ ਚੱਲ ਰਿਹਾ ਹੈ ਅਤੇ ਇੱਥੇ ਪ੍ਰੀ ਕਿੰਡਰਗਾਰਟਨ ਤੋਂ ਲੈ ਕੇ 8th standard ਤੱਕ ਦੀ ਪੜ੍ਹਾਈ ਕਰਾਈ ਜਾਂਦੀ ਹੈ। ਹਾਦਸੇ ਵਾਲੇ ਦਿਨ ਸਵੇਰੇ 8:15 ਤੇ ਇੱਕ ਸਕੂਲੀ ਅਸੈਂਬਲੀ ਹੋਣੀ ਸੀ। ਇੱਕ ਪੁਰਾਣੀ ਵਿਦਿਆਰਥਣ ਅਲੈਗਜ਼ੈਂਡਰਾ ਬਿਨੋਮੈਨ ਨੇ ਦੱਸਿਆ ਕਿ ਉਸਨੇ ਇੱਥੋਂ 2014 ਚ 8th standard ਪਾਸ ਕੀਤੀ ਸੀ ਤੇ ਉਸਨੇ ਕਿਹਾ ਸੀ ਕਿ ਜਦੋਂ ਉਸਨੇ ਇਹ ਖਬਰ ਸੁਣੀ ਤਾਂ ਉਹ ਕੰਬਣ ਲੱਗ ਪਈ ਅਤੇ ਰੋ ਪਈ। 2023 ਤੋਂ ਅਮਰੀਕਾ ਦੇ ਵਿੱਚ 47,000 ਤੋਂ ਵੱਧ ਲੋਕਾਂ ਦੀ ਮੌਤ ਗੋਲੀਬਾਰੀ ਕਾਰਨ ਹੋਈ ਹੈ। ਇਹਨਾਂ ਵਿੱਚੋਂ ਲਗਭਗ 18,000 ਅਪਰਾਧ ਹਮਲਿਆਂ ਦੇ ਨਾਲ ਹਲਾਕ ਹੋਏ ਨੇ। ਬਾਕੀਆਂ ਵਿੱਚ ਜ਼ਿਆਦਾਤਰ ਖੁਦਕੁਸ਼ੀ ਦੇ ਕੇਸ ਨੇ। ਗੌਰਤਲਬ ਹੈ ਕਿ ਇਸ ਤੋਂ ਪਹਿਲਾਂ ਜੂਨ ਵਿੱਚ ਮਿਨੀਸੋਟਾ 'ਚ ਇੱਕ ਹੋਰ ਹਿੰਸਕ ਹਮਲਾ ਹੋਇਆ ਸੀ, ਜਿਸ ਵਿੱਚ ਇੱਕ ਵਿਅਕਤੀ ਨੇ ਪੁਲਿਸ ਅਫਸਰ ਦੀ ਵਰਦੀ ਪਾ ਕੇ ਸਾਬਕਾ ਡੈਮੋਕ੍ਰੈਟਿਕ ਹਾਊਸ ਸਪੀਕਰ ਮੈਲਿਸੀਆ ਹੌਟਮਨ ਤੇ ਉਸ ਦੇ ਪਤੀ ਨੂੰ ਮਾਰ ਦਿੱਤਾ ਸੀ। ਉਸੇ ਦਿਨ ਹੋਰ ਇੱਕ ਡੈਮੋਕ੍ਰੈਟਿਕ ਵਿਧਾਇਕ ਅਤੇ ਉਸ ਦੇ ਪਤੀ ਉੱਪਰ ਵੀ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਉਹ ਜ਼ਖਮੀ ਹੋਏ ਸਨ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਨੇ ਅੱਜ ਕਾਰਬਨ ਟੈਕਸ ਨੂੰ ਲੈ ਕੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਉੱਪਰ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਕਾਰਨੀ ਕਾਰਬਨ ਟੈਕਸ 2.0 ਨਾਲ ਇਸ ਨੂੰ ਵਾਪਸ ਲੈ ਕੇ ਆ ਰਹੇ ਨੇ। ਪੋਲੀਅਵ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਇਸ ਨੂੰ ਕਲੀਨ ਫਿਊਲ ਸਟੈਂਡਰਡ ਦਾ ਨਾਮ ਦਿੱਤਾ ਹੈ ਅਤੇ ਪਾਰਲੀਮੈਂਟਰੀ ਬਜਟ ਆਫੀਸਰ ਦੇ ਅਨੁਮਾਨ ਮੁਤਾਬਕ ਇਸ ਨਾਲ ਗੈਸ ਦੀਆਂ ਕੀਮਤਾਂ 17 ਸੈਂਟ ਪ੍ਰਤੀ ਲੀਟਰ ਵਧਣਗੀਆਂ। ਪੋਲੀਅਵ ਨੇ ਕਿਹਾ ਕਿ ਇਹ ਨਵਾਂ ਟੈਕਸ ਪੁਰਾਣੇ ਟੈਕਸ ਵਰਗਾ ਹੀ ਦਿਸਣ ਵਾਲਾ ਹੈ। ਉਹਨਾਂ ਅੱਗੇ ਕਿਹਾ ਕਿ ਮਾਰਕ ਕਾਰਨੀ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਇਸ ਬਾਰੇ ਕਿਸੇ ਨੂੰ ਪਤਾ ਨਹੀਂ ਲੱਗੇਗਾ, ਪਰ ਕੰਜ਼ਰਵੇਟਿਵਸ ਦੇ ਧਿਆਨ ਵਿੱਚ ਇਹ ਮਸਲਾ ਆ ਗਿਆ ਹੈ। ਪੋਲੀਅਵ ਨੇ ਐਲਾਨ ਕੀਤਾ ਕਿ ਉਹਨਾਂ ਦੀ ਪਾਰਟੀ ਕਾਰਬਨ ਟੈਕਸ 2.0 ਦਾ ਵਿਰੋਧ ਕਰੇਗੀ ਅਤੇ ਪੁਰਾਣੇ ਕਾਰਬਨ ਟੈਕਸ ਨੂੰ ਵੀ ਪੂਰੀ ਤਰ੍ਹਾਂ ਖਤਮ ਕਰਨ ਦੀ ਮੰਗ ਉਹਨਾਂ ਕੀਤੀ ਹੈ। ਗੌਰਤਲਬ ਹੈ ਕਿ ਪੋਲੀਅਵ ਦੇ ਵੱਲੋਂ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਸ਼ਾਰਲਟਾਊਨ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿੱਥੇ ਉਹਨਾਂ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਇਸ ਕਾਰਬਨ ਟੈਕਸ ਵਾਲੇ ਮਸਲੇ ਤੇ ਗੱਲ ਕੀਤੀ। ਕੈਨੇਡਾ ਪੋਸਟ ਦੀ ਵਿੱਤੀ ਹਾਲਤ ਖਰਾਬ ਹੋ ਰਹੀ ਹੈ। ਕਰਾਊਨ ਕਾਰਪੋਰੇਸ਼ਨ ਨੇ ਐਲਾਨ ਕੀਤਾ ਹੈ ਕਿ 2025 ਦੇ ਸੈਕੰਡ ਕੁਆਟਰ ਦੇ ਵਿੱਚ ਉਸ ਨੂੰ 407 ਮਿਲੀਅਨ ਡਾਲਰ ਦਾ ਨੁਕਸਾਨ ਹੋਇਆ। ਕਿਸੇ ਵੀ ਕੁਆਟਰ ਨਾਲੋਂ ਹੋਇਆ ਇਹ ਸਭ ਤੋਂ ਵੱਡਾ ਨੁਕਸਾਨ ਹੈ, ਕਿਉਂਕਿ ਕੈਨੇਡਾ ਪੋਸਟ ਨੂੰ ਪਾਰਸਲਸ ਤੋਂ ਹੋਣ ਵਾਲੀ ਇਨਕਮ ਦੇ ਵਿੱਚ ਬਹੁਤ ਵੱਡੀ ਕਮੀ ਆਈ ਹੈ। ਕੈਨੇਡਾ ਪੋਸਟ ਨੇ ਦੱਸਿਆ ਕਿ ਇਸ ਨੁਕਸਾਨ ਦਾ ਪ੍ਰਮੁੱਖ ਕਾਰਨ ਯੂਨੀਅਨ ਨਾਲ ਕੋਈ ਸਮਝੌਤਾ ਨਾ ਹੋਣਾ ਹੈ, ਕਿਉਂਕਿ ਇਸ ਨਾਲ ਕੰਮਕਾਜ ਵਿੱਚ ਨਿਸ਼ਚਿਤਤਾ ਨਹੀਂ ਹੈ ਅਤੇ ਲੋਕਾਂ ਵਿੱਚ ਵਿਸ਼ਵਾਸ ਪੈਦਾ ਨਹੀਂ ਹੋ ਰਿਹਾ। ਤਾਜ਼ਾ ਅੰਕੜਿਆਂ ਮੁਤਾਬਕ 2025 ਦੀ ਦੂਸਰੇ ਕੁਆਟਰ ਦੌਰਾਨ ਕੈਨੇਡਾ ਪੋਸਟ ਨੇ ਪਿਛਲੇ ਸਾਲ ਦੇ ਮੁਕਾਬਲੇ 25 ਮਿਲੀਅਨ ਘੱਟ ਪਾਰਸਲ ਡਿਲੀਵਰ ਕੀਤੇ ਨੇ, ਜਿਸ ਨਾਲ ਪਾਰਸਲ ਆਮਦਨ ਵਿੱਚ 288 ਮਿਲੀਅਨ ਡਾਲਰ ਦੀ ਕਮੀ ਆਈ ਹੈ। 2025 ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਪਾਰਸਲ ਆਮਦਨ ਲਗਭਗ ਅੱਧਾ ਬਿਲੀਅਨ ਡਾਲਰ ਘਟ ਚੁੱਕੀ ਹੈ। ਕਰਾਊਨ ਕਾਰਪੋਰੇਸ਼ਨ ਨੇ ਕਿਹਾ ਕਿ ਹੜਤਾਲਾਂ ਅਤੇ ਲੇਬਰ ਸੰਕਟ ਕਾਰਨ ਕਸਟਮਰਜ਼ ਨੇ ਹੋਰ ਡਿਲੀਵਰੀ ਕੰਪਨੀਆਂ ਨੂੰ ਤਰਜੀਹ ਦੇਣੀ ਸ਼ੁਰੂ ਕਰ ਦਿੱਤੀ ਹੈ, ਜਿਸ ਨਾਲ ਕੈਨੇਡਾ ਪੋਸਟ ਨੂੰ ਹੋਰ ਨੁਕਸਾਨ ਹੋਇਆ। ਕੈਨੇਡਾ ਪੋਸਟ ਅਤੇ ਪੋਸਟਲ ਵਰਕਰਾਂ ਦੀ ਯੂਨੀਅਨ ਵਿਚਕਾਰ ਪਿਛਲੇ 18 ਮਹੀਨਿਆਂ ਤੋਂ ਵੀ ਵੱਧ ਸਮੇਂ ਤੋਂ ਨਵੇਂ ਕੰਟਰੈਕਟ ਨੂੰ ਲੈ ਕੇ ਅੜਿੱਕਾ ਚੱਲ ਰਿਹਾ ਹੈ। ਪਿਛਲੇ ਸਾਲ ਦੇ ਅੰਤ ਵਿੱਚ ਹੌਲੀਡੇ ਸੀਜ਼ਨ ਤੋਂ ਠੀਕ ਪਹਿਲਾਂ ਇੱਕ ਮਹੀਨੇ ਦੀ ਹੜਤਾਲ ਵੀ ਹੋਈ ਸੀ। ਇਸ ਹਫ਼ਤੇ ਗੱਲਬਾਤ ਹੋਣੀ ਸੀ, ਪਰ ਸੋਮਵਾਰ ਨੂੰ ਕੈਨੇਡਾ ਪੋਸਟ ਨੇ ਇਹ ਕਹਿ ਕੇ ਮੀਟਿੰਗ ਰੱਦ ਕਰ ਦਿੱਤੀ ਕਿ ਉਹਨਾਂ ਨੂੰ ਯੂਨੀਅਨ ਦੀ ਨਵੀਂ ਪੇਸ਼ਕਸ਼ ਉੱਪਰ ਵਿਚਾਰ ਕਰਨ ਦੇ ਲਈ ਹੋਰ ਸਮਾਂ ਚਾਹੀਦਾ। ਯੂਨੀਅਨ ਵਧੇਰੇ ਤਨਖਾਹ, ਵੀਕਐਂਡ ਉੱਪਰ ਡਿਲੀਵਰੀ ਦੇ ਨਾਲ-ਨਾਲ ਪਾਰਟ ਟਾਈਮ ਵਰਕਰਾਂ ਨੂੰ ਨਾ ਲਿਆਉਣ ਦੀ ਮੰਗ ਕਰ ਰਹੀ ਹੈ। ਇਸ ਤੋਂ ਪਹਿਲਾਂ ਇਹਨਾਂ ਗਰਮੀਆਂ ਦੌਰਾਨ ਯੂਨੀਅਨ ਨੇ ਕੈਨੇਡਾ ਪੋਸਟ ਦੀ ਆਖਰੀ ਪ੍ਰਪੋਜ਼ਲ ਨੂੰ ਰੱਦ ਕਰ ਦਿੱਤਾ ਸੀ। ਯੂਨੀਅਨ ਨੇ ਕਿਹਾ ਸੀ ਕਿ ਉਹ ਪ੍ਰਪੋਜ਼ਲ ਉਹਨਾਂ ਦੇ ਮੈਂਬਰਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਨਹੀਂ ਕਰਦਾ ਅਤੇ ਕਿਹਾ ਸੀ ਕਿ ਉਹ ਇਹਨਾਂ ਕਾਰਨਾਂ ਕਰਕੇ ਓਵਰਟਾਈਮ ਉੱਪਰ ਜੋ ਨੈਸ਼ਨਲ ਪੱਧਰ ਤੇ ਪਾਬੰਦੀ ਹੈ, ਉਸ ਨੂੰ ਜਾਰੀ ਰੱਖੇਗੀ ਅਤੇ ਸਾਰੀਆਂ ਆਰਥਿਕ ਸਮੱਸਿਆਵਾਂ ਦੇ ਚੱਲਦੇ ਹੁਣ ਇਹ ਮਾਮਲੇ ਹੋਰ ਵੀ ਗੰਭੀਰ ਰੂਪ ਧਾਰ ਗਏ ਨੇ।
ਸਾਲ ਦੇ ਸ਼ੁਰੂ ਵਿੱਚ ਵਿਲੀਅਮ ਕੈਪਲਨ ਦੀ ਅਗਵਾਈ ਵਾਲੇ ਇੱਕ ਇੰਡਸਟਰੀਅਲ ਜਾਂਚ ਕਮਿਸ਼ਨ ਵੱਲੋਂ ਤਿਆਰ ਕੀਤੀ ਗਈ ਇੱਕ ਰਿਪੋਰਟ 'ਚ ਕਿਹਾ ਗਿਆ ਸੀ ਕਿ ਕੈਨੇਡਾ ਪੋਸਟ ਸਹੀ ਰੂਪ ਦੇ ਵਿੱਚ ਬੈਂਕਰਪਸੀ ਕਰ ਚੁੱਕਿਆ ਹੈ ਅਤੇ ਇਸ ਨੂੰ ਚਲਾਉਣ ਲਈ ਵੱਡੇ ਸੁਧਾਰਾਂ ਦੀ ਜ਼ਰੂਰਤ ਹੈ। ਉਹਨਾਂ ਦੀ ਸਿਫਾਰਿਸ਼ ਸੀ ਕਿ ਘਰ ਘਰ ਚਿੱਠੀਆਂ ਪਹੁੰਚਾਉਣ ਦੀ ਸੇਵਾ ਨੂੰ ਹੌਲੀ-ਹੌਲੀ ਖਤਮ ਕਰਕੇ ਇਸ ਨੂੰ ਕਮਿਊਨਿਟੀ ਮੇਲ ਬਾਕਸ ਲਗਾ ਕੇ ਸ਼ੁਰੂ ਕੀਤਾ ਜਾਵੇ ਤੇ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਬਿਜ਼ਨੈਸਸ ਲਈ ਡਿਲੀਵਰੀ ਡੇਲੀ ਕੀਤੀ ਜਾਣੀ ਚਾਹੀਦੀ ਹੈ। ਕੈਪਲਨ ਨੇ ਆਪਣੀ ਰਿਪੋਰਟ ਵਿੱਚ ਲਿਖਿਆ ਸੀ ਕਿ ਕੈਨੇਡਾ ਪੋਸਟ ਆਪਣੀ ਹੋਂਦ ਦੇ ਸੰਕਟ ਦਾ ਸਾਹਮਣਾ ਕਰ ਰਹੀ ਹੈ। ਜੇਕਰ ਸੋਚ ਸਮਝ ਕੇ ਪੜਾਅਵਾਰ ਅਤੇ ਤੁਰੰਤ ਬਦਲਾਅ ਨਾ ਕੀਤੇ ਗਏ ਤਾਂ ਇਸ ਦੀ ਵਿੱਤੀ ਹਾਲਤ ਹੋਰ ਵੀ ਖਰਾਬ ਹੋ ਜਾਏਗੀ ਤੇ ਬੈਂਕਰਪਸੀ ਤੇ ਵੀ ਜਾ ਸਕਦਾ ਹੈ। ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ Channel Punjabi ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।